ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ ਚੋਂ ਆਪਾਂ ਕਵਰ ਕਰ ਰਹੇ ਹਾਂ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਕੱਟੀਆਂ ਲੈ ਕੇ ਆਂਦੀਆਂ, ਇੱਕ ਤਾਂ ਨੀਲੀ ਰਾਵੀ ਦਾ ਤੋਹਫਾ ਵੀਰੇ ਤੇ ਇੱਕ ਮੁਰਾ ਦਾ ਜੀ। ਭਾ ਬਾਈ ਦੇ ਛੋਟੇ ਛੋਟੇ ਹੀ ਹੋਣੇ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੰਟ ਹੈ ਜੀ, ਸ਼ਹਿਰ ਮੋਗਾ ਖਾਸ ਆਪਣਾ ਤੇ ਚੜੈਕ ਚੌਂਕ ਵੀ ਨੇੜੇ, ਭੋਨਾ ਚੌਂਕ ਨੇੜੇ।
ਮੋਬਾਈਲ ਨੰਬਰ ਜੀ।
98774 54314।
ਦੋ ਨਗ ਆ ਜੀ।
ਦੋ ਨਗ ਜੀ।
ਇਧਰੋਂ ਕਾਲੀ ਤੋਂ ਸ਼ੁਰੂ ਕਰਦੇ ਆ। ਉਮਰ ਕਿੰਨੀ ਕੁ ਆ ਜੀ ਇਹਦੀ?
ਹਾਂਜੀ ਹਾਂਜੀ। ਉਮਰ ਇਹ ਸਾਲ ਤੋਂ ਮਾੜੀ ਮੋਟੀ ਉੱਪਰ ਹੋਊਗੀ ਜੀ।
1 ਸਾਲ ਤੋਂ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਹਾਂ।
ਤੇ ਕੋਈ ਮਿਲਿਆ ਇਹਦਾ ਮਦਰ ਮਿਲਕ ਰਿਕਾਰਡ ਜੀ?
ਨਹੀਂ ਨਹੀਂ, ਆਪਾਂ ਊਂ ਮਾਲ ਸਾਰਾ ਉਹਨਾਂ ਕੋਲੇ ਚੰਗਾ, ਪਰ ਆਪਾਂ ਕੋਈ ਨਹੀਂ ਦੱਸਣਾ।
ਹੂੰ ਹੂੰ
ਬੋਡੀ ਸਟਰਕਚਰ, ਢਾਂਚਾ ਦਾ ਜੋ ਵੀ ਆ, ਸਭ ਕੁਝ ਮੂਹਰੇ ਆ।
ਹੂੰ।
ਦੋਨੇ ਕੱਟੇ, ਦੋਨੇ ਮੀਣੀਆਂ ਜੀ।
ਅੱਛਾ, ਦੋਨੇ ਸਿੰਗ ਹਿਲਦੇ ਆ?
ਸਿੰਗ ਨਹੀਂ ਹਿਲਦੇ ਇਹਨਾਂ ਦੇ।
ਮੀਨੀਆਂ ਹੋਣਗੀਆਂ ਹੈ।
ਹਾਂ, ਉਹ ਮਤਲਬ ਡਿਜ਼ਾਈਨ ਚੰਗਾ ਦੋਨਾਂ ਦੇ, ਕੁਆਲਿਟੀ ਵਾਲੀਆਂ।
ਹੂੰ, ਤੋੜ ਕੇ ਦਿਖਾ ਦਿਓਗੇ ਵੀਰੇ? ਭਲਾ ਇਕੱਠੇ ਹੀ ਤੋਰ ਲੋਗੇ, ਕੱਲੀ ਕੱਲੀ ਤੋਰਨੀ ਆ ਜੀ?
ਨਹੀਂ ਨਹੀਂ, ਕੱਲੀ ਕੱਲੀ ਤੋੜ ਦਿੰਦੇ।
ਠੀਕ ਹੈ ਜੀ। ਉਮਰ ਬਾਈ ਦੱਸਦਾ ਕਿ 1 ਸਾਲ ਤੋਂ ਪਲੱਸ ਆ ਜੀ।
ਝੋਲ ਥੱਲੋਂ ਚੰਗੇ ਆ ਇਹ ਤਾਂ ਨਾ।
ਫੋਟ ਛਾਂਗ ਦੀ ਗਾਰੰਟੀ ਆ ਜੀ।
ਹਾਂ ਹਾਂ, ਫੋਟ ਛਾਂਗ ਨਹੀਂ।
ਠੀਕ ਹੈ ਜੀ। ਆ ਵੀ ਫੜ ਲਿਓ, ਨਾਲ ਹੀ ਫੜ ਲਿਓ, ਦੋਨੇ ਹੀ ਫੜ ਲਿਓ ਜੀ।
ਆ ਜਾ
ਹੁਣ ਆਪਾਂ ਦੋਨੇ ਹੀ ਤੋਰ ਕੇ ਦਿਖਾ ਦਿੰਨੇ ਆ ਜੀ।
ਆ ਜਾ ਆ ਜਾ ਇੱਧਰ। ਉਹ ਵੀ ਆ ਗਈ ਕਰਮ ਵਾਲੀ।
ਤੇ ਜਿਹੜੀ 2 ਨੰਬਰ ਆ ਵੀਰੇ, ਵੀ ਇਹਦੀ ਉਮਰ ਕਿੰਨੀ ਕੁ ਆ ਜੀ?
ਹਾਂਜੀ, ਇਹ ਹੋਊਗੀ ਜੀ ਮੇਰੇ ਹਿਸਾਬ ਨਾਲ ਸਾਲ ਤੋਂ ਥੋੜੀ ਜਿਹੀ ਘੱਟ ਹੋਊਗੀ।
ਇਹ ਤਾਂ ਨੀਲੀ ਰਾਵੀ ਚ ਪੈਂਦੀ ਹੈ ਹਨਾ ਵੀਰੇ?
ਹਾਂ ਹਾਂ, ਇਹ ਵੀ ਬਹੁਤ ਚੰਗਾ।
ਚੰਗੀ ਆ ਨੀਲੀ ਰਾਵੀ ਵੈਸੇ, ਪ੍ਰਿੰਟ ਪ੍ਰੂਟ ਸੋਹਣਾ ਆਇਆ ਇਹਦਾ ਜੀ।
ਇਹ ਪੈਸਟਲ ਦੀ ਦੱਸਿਆ ਆਪਾਂ ਨੂੰ ਬਰਾੜ ਸਾਹਿਬ।
ਝੋਲੀ। ਅੱਛਾ, ਮਾਲਕਾਂ ਨੇ, ਆਪਾਂ ਨਹੀਂ ਕਹਿੰਦੇ ਪਰ।
ਹਾਂ, ਇਹ ਪੈਸਟਲ ਦੀ ਦੱਸਿਆ, ਜੋੜਾ ਇੱਕੇ ਘਰੋਂ ਲਿਆ ਵਾ।
ਠੀਕ ਆ। ਝੋਲੀ ਦੇਖ ਸਕਦੇ ਹੋ ਤੁਸੀਂ, ਸੋਹਣੀ ਝੋਲੀ ਆ।
ਝੋਲ ਦੋਨਾਂ ਦੇ ਬਹੁਤ ਚੰਗੇ ਆ।
ਫੂਡ ਸ਼ਾਂਕ ਭੂਰਾ ਵੀ ਨਹੀਂ ਜੀ। ਹੈ ਛੋਟੇ ਵੀਰੇ ਬੱਚੇ ਹੀ ਆ, ਪਰ ਸਾਂਭਣ ਯੋਗ ਚੀਜ਼ਾਂ ਆਪਾਂ ਕਹਿ ਸਕਦੇ ਹਾਂ ਇੱਥੇ ਵੀ।
ਹਾਂਜੀ ਹਾਂ, ਇਹਦਾ ਨਾ ਗੋਲ ਮੋਲ ਸੀ, ਦੋਨੇ ਕੱਟੀਆਂ ਬਹੁਤ ਵਧੀਆ।
ਹੂੰ
ਤੁਹਾਨੂੰ ਪਤਾ ਇੱਕ ਤਾਂ ਦੇਣ ਦਾ ਨਾ ਜੇ ਪਸ਼ੂ ਕਰ ਜਾਂਦਾ, ਮਾਲ ਚ ਆਈਆਂ ਵਾ, ਪੱਠੇ ਪੁੱਟੇ ਖਾਣਗੀਆਂ, ਪੂਰਾ ਵਧੀਆ ਬਣ ਜਾਣਾ।
ਹੂੰ ਹੂੰ।
ਪੈਸਟਲ ਦੀ ਦੱਸੀ ਆਪਾਂ ਨੂੰ।
ਠੀਕ ਆ,
ਹਾਂ, ਜੋ ਵੀ ਆਪਾਂ ਨੂੰ ਇਹਦਾ ਪਤਾ ਵਾ, ਉਹਦਾ ਨਹੀਂ ਆਪਾਂ ਨੂੰ ਪਤਾ ਬਾਹਲਾ ਕੁਛ।
ਠੀਕ ਆ।
ਹਾਂਜੀ,
ਤੇ ਜਾਇਜ਼ ਡਿਮਾਂਡ ਇਹਦੀ ਵੀਰੇ?
ਮੁੱਲ ਜਿੰਨਾ ਬਰਾੜ ਸਾਹਿਬ ਮਰਜ਼ੀ ਕਰੀਏ,
ਹੂੰ।
ਆਪਾਂ 50 ਕਰੀਏ, 52 ਕਰੀਏ, 45,000 ਦੀਆਂ ਕੱਟੀਆਂ ਦੋਨੇ ਦੇਣੀਆਂ
45,000 ਦੀਆਂ ਕੱਟੀਆਂ ਦੋਨੇ ਦੇ ਦੀਆਂ ਜੀ।
ਦੇਣੀਆਂ ਹੀ ਆ। ਯੈਸ ਨੋ ਵਾਲਾ ਕੰਮ ਹੀ ਆ।
ਠੀਕ ਆ।
ਠੀਕ ਹੈ ਜੀ, ਤੇ ਦੋਨੇ ਜੋੜਾ ਹੀ ਲਿਆ ਤੇ ਜੋੜਾ ਹੀ ਆਪਾਂ ਦੇਣਾ।
45,000 ਦਾ ਦੇ ਦਾਂ।
ਹਾਂਜੀ ਹਾਂ, ਆ ਤੁਹਾਨੂੰ ਪਤਾ ਹੁਣ ਆਹ ਚੀਜ਼ ਦਾ ਕਿੰਨਾ ਅੱਜ ਕੱਲ ਚੱਲਦਾ ਹਨਾ, ਟ੍ਰੈਂਡ 'ਚ ਆ ਪੂਰਾ, ਪਰ ਆਪਾਂ ਚਲੋ ਬਾਹਲਾ ਨਹੀਂ, 45,000 ਦੀਆਂ ਦੋਨੇ ਜੋੜਾ ਦੇਣਾ ਆਪ।
ਹੂੰ, ਟ੍ਰੈਂਡ ਚ ਹੈ ਜੀ। ਹੂੰ। ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੇ।
ਹਾਂ ਹਾਂਜੀ।
ਧੰਨਵਾਦ।